ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ, ਜੈ ਮਾਤਾ ਸ਼੍ਰੀ ਨੈਣਾ ਦੇਵੀ ਜੀ। ਜਿਸ ਤਰ੍ਹਾਂ ਕਿ ਇੱਕ ਸੜਕੀ ਹਾਦਸੇ ਦੇ ਵਿੱਚ ਜੋ ਸਮਾਣਾ ਦੇ ਪਿੰਡ ਫਤਿਹਪੁਰ ਦਾ ਡਰਾਈਵਰ ਬਲਵਿੰਦਰ ਸਿੰਘ, ਜੋ ਕਿ ਇਸ ਦੁਨੀਆ ਨੂੰ ਵਿਛੋੜਾ ਦੇ ਗਿਆ ਸੀ ਇਸ ਹਾਦਸੇ ਦੇ ਦੌਰਾਨ, ਜਿਸ ਦੇ ਪਰਿਵਾਰ ਦੇ ਲਈ Samana Helpline ਤੇ ਮਦਦ ਦੀ ਗੁਹਾਰ ਲਗਾਈ ਗਈ ਸੀ। ਸਾਡੇ ਸਮਾਣਾ ਤੋਂ ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ, ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਦੇ ਜੋ ਸੇਵਾ ਦਲ ਦੇ ਮੈਂਬਰ ਨੇ, ਹਰ ਸਾਲ ਸਮਾਣਾ ਤੋਂ ਨੈਣਾ ਦੇਵੀ ਜੀ ਦੇ ਲਈ ਯਾਤਰਾ ਦੇ ਉੱਤੇ ਵੀ ਜਾਂਦੇ ਨੇ। ਸਮਾਣਾ ਤੋਂ ਯਾ ਨੈਣਾ ਦੇਵੀ ਦੇ ਲਈ ਬੱਸ ਯਾਤਰਾ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਇਸ ਨਾਲੇ ਉਹਨਾਂ ਵੱਲੋਂ ਹੋਰ ਵੀ ਕਈ ਜਿਹੜੇ ਸਮਾਜਿਕ, ਧਾਰਮਿਕ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲਿਆ ਜਾਂਦਾ ਹੈ। ਮਾਤਾ ਨੈਣਾ ਦੇਵੀ ਦੇ ਇਹਨੇ ਇਹਨਾਂ ਸਾਰੇ ਹੀ ਭਗਤਾਂ ਵੱਲੋਂ Samana Helpline ਤੇ ਜੋ ਪੋਸਟ ਪਾਈ ਸੀ, ਉਸ ਨੂੰ ਵੇਖਦੇ ਹੋਏ ਇਕਵੰਜਾ ਸੌ ਰੁਪਏ ਇਕਵੰਜਾ ਸੌ ਰੁਪਏ ਇਸ ਜੋ ਮ੍ਰਿਤਕ ਡਰਾਈਵਰ ਹੈ ਉਸਦੇ ਪਰਿਵਾਰ ਦੇ ਲਈ ਇੱਕ ਮਾਲੀ ਸਹਾਇਤਾ ਸਾਰੇ ਮੈਂਬਰਾਂ ਵੱਲੋਂ ਇਕੱਠੇ ਕਰਕੇ ਉਹ ਜੋ ਭੇਟ ਰਾਸ਼ੀ ਹੈ ਉਹ ਮ੍ਰਿਤਕ ਦੇ ਪਰਿਵਾਰ ਨੂੰ ਨਗਦ ਤੌਰ 'ਤੇ ਉੱਤੇ ਸੌਂਪ ਦਿੱਤੀ ਗਈ ਹੈ। ਮੈਂ ਸਾਰੇ ਹੀ ਮਾਤਾ ਨੈਣਾ ਦੇਵੀ ਜੀ ਦੇ ਸਾਰੇ ਹੀ ਇਹਨਾਂ ਲਾਡਲੇ ਭਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਕਿਸੇ ਜ਼ਰੂਰਤਮੰਦ ਦੀ, ਲੋੜਵੰਦ ਦੀ ਇੱਕ ਮਦਦ ਦੇ ਗੁਹਾਰ ਨੂੰ ਸਮਝਦੇ ਹੋਏ ਇਕਵੰਜਾ ਸੌ ਰੁਪਈਏ ਇਸ ਪਰਿਵਾਰ ਨੂੰ ਭੇਂਟ ਕੀਤੇ ਨੇ। ਉਹਨਾਂ ਦੇ ਦਿੱਤੇ ਹੋਏ ਇਹ ਜਿਹੜੇ ਇਕਵੰਜਾ ਸੌ ਰੁਪਏ ਨੇ, ਇਹ ਪਰਿਵਾਰ ਦੇ ਲਈ ਬਹੁਤ ਵੱਡਾ ਇੱਕ ਸਹਾਇਕ, ਉਹਨਾਂ ਦੀ ਜੀਵਿਕਾ ਦੇ ਲਈ ਇੱਕ ਆਪਾਂ ਯੋਗਦਾਨ ਹੋਵੇਗਾ। ਮਾਤਾ ਰਾਣੀ ਇਹ ਸਾਰੇ ਹੀ ਜੋ ਜਿਨ੍ਹਾਂ ਨੇ ਇਹ ਭੇਂਟ ਦਿੱਤੀ ਹੈ, ਮਾਤਾ ਨੈਣਾ ਦੇਵੀ ਜੀ ਦੇ ਨਾਂ ਦੇ ਉੱਤੇ ਉਹਨਾਂ ਨੇ ਦਿੱਤੀ ਹੈ, ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ। ਮਾਤਾ ਰਾਣੀ ਸਭ 'ਤੇ ਆਸ਼ੀਰਵਾਦ ਬਣਾਏ ਰੱਖੇ। ਜੋ ਮੈਂਬਰ ਨੇ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਸੀਗੀ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ ਸੀਗੇ ਅਤੇ ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਹੀ ਇਹ ਯੋਗਦਾਨ ਹੈ ਜਿਹੜਾ ਨਗਦੀ ਰੂਪ ਦੇ ਵਿੱਚ ਦੇਣਾ ਚਾਹੁੰਦੇ ਹਾਂ, ਅਸੀਂ ਕੋਈ ਫੋਟੋ ਵੀ ਨਹੀਂ ਕਰਾਉਣਾ ਚਾਹੁੰਦੇ, ਅਤੇ ਅਸੀਂ ਜੋ ਸਾਨੂੰ ਮਾਤਾ ਨੈਣਾ ਦੇਵੀ ਜੀ ਦਾ ਹੁਕਮ ਹੋਇਆ, ਅਸੀਂ ਆਪਣਾ ਜੋ ਤਿਲ ਫੁੱਲ ਹੈ ਉਹ ਇਸ ਪਰਿਵਾਰ ਲਈ ਭੇਂਟ ਕਰ ਰਹੇ ਹਾਂ। ਅਤੇ ਉਹਨਾਂ ਵੱਲੋਂ ਮਾਤਾ ਨੈਣਾ ਦੇਵੀ ਜੀ ਨੂੰ ਅਰਦਾਸ ਵੀ ਕੀਤੀ ਗਈ ਹੈ ਕਿ ਜੋ ਵੀ ਇਹ ਵਿਛੜੀਆਂ ਰੂਹਾਂ ਨੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਮਾਤਾ ਰਾਣੀ, ਅਤੇ ਪਰਿਵਾਰ ਨੂੰ ਇਹ ਦੁੱਖ ਨੂੰ ਸਹਿਣ ਦੀ ਸ਼ਕਤੀ ਪ੍ਰਦਾਨ ਕਰੇ। ਅਤੇ ਇਸ ਦੇ ਨਾਲ ਹੀ ਜੋ ਇਸ ਟਾਈਮ ਜ਼ਖਮੀ ਨੇ, ਹਸਪੀਟਲ ਦੇ ਵਿੱਚ ਨੇ ਜਾਂ ਘਰ ਉਹਨਾਂ ਨੂੰ ਛੁੱਟੀ ਹੋ ਕੇ ਆ ਗਏ ਨੇ, ਉਹਨਾਂ ਦੇ ਉੱਤੇ ਵੀ ਮਾਤਾ ਨੈਣਾ ਦੇਵੀ ਜੀ ਆਪਣਾ ਆਸ਼ੀਰਵਾਦ ਬਣਾਵੇ ਤਾਂ ਕਿ ਉਹ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਫੇਰ ਵਾਪਸ ਤੋਂ ਮੁੜ ਆਪਣੇ ਰੁਝੇਵਿਆਂ ਦੇ ਵਿੱਚ ਆਉਣ ਅਤੇ ਪਰਿਵਾਰ ਹੈ ਜਿਹੜਾ, ਜਿੰਨੇ ਵੀ ਪਰਿਵਾਰ ਨੇ ਉਹਨਾਂ ਦੇ ਲਈ ਮਾਤਾ ਨੈਣਾ ਦੇਵੀ ਜੀ ਦੇ ਅੱਗੇ ਸਾਰੇ ਹੀ ਮੈਂਬਰਾਂ ਵੱਲੋਂ ਅਰਦਾਸ ਵੀ ਕੀਤੀ ਗਈ ਹੈ। ਜੈ ਮਾਤਾ ਨੈਣਾ ਦੇਵੀ ਜੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ, ਓਮ ਸ਼ਾਂਤੀ, ਓਮ ਸ਼ਾਂਤੀ। Samana Helpline ਤੋਂ ਦੇਵਕੀ ਨੰਦਨ ਸਿੰਗਲਾ।